ਮੈਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਮਹਿਮਾ ਵਿੱਚ, ਜਿੱਥੋਂ ਦੀ ਇੱਕ ਬੇਟੀ ਤੇ ਨੂੰਹ ਜੋ ਕਿ ਇੱਕੋ ਘਰ ਦੀਆਂ ਸੀਗੀ, ਦੋਨਾਂ ਦੀ ਜਾਰਜੀਆ ਦੇ ਵਿੱਚ ਜਿਹੜਾ ਤੂਫਾਨ ਆਇਆ ਉਸ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਉੱਥੇ ਉਹਦੇ ਵਿੱਚ ਮੌਤ ਹੋ ਚੁੱਕੀ ਹੈ। ਇਹ ਜਿਹੜਾ ਪਰਿਵਾਰ ਹੈ ਬੜਾ ਗਰੀਬ ਪਰਿਵਾਰ ਹੈ, ਦੋ ਕਮਰਿਆਂ ਦੇ ਘਰ ਵਿੱਚ ਰਹਿ ਰਿਹਾ। ਪਿੰਡ ਦੇ ਕੁਝ ਲੋਕ ਵੀ ਬੈਠੇ ਨੇ, ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਦੇ ਵਿੱਚ ਆਰਥਿਕ ਹਾਲਤ ਬਿਲਕੁਲ ਬਹੁਤ ਮਾੜੀ ਹੈ, ਬੜਾ ਔਖਾ ਗੁਜ਼ਾਰਾ ਕਰਦੇ ਸੀ। ਇਹਨਾਂ ਨੂੰ ਆਸ ਸੀ ਕਿ ਉੱਥੋਂ ਉਹਨਾਂ ਨੂੰ ਕੁਝ ਪੈਸੇ ਆਉਣਗੇ, ਲੜਕੀ ਕੁਝ ਬੇਟੀ ਇਹਨਾਂ ਦੀ ਕੁਝ ਮਦਦ ਕਰਦੀ ਸੀ। ਇਹਨਾਂ ਤੋਂ ਜਾਣਦੇ ਹਾਂ ਕਿ ਕੀ ਘਟਨਾ ਸੀ, ਕਿੱਦਾਂ ਸਾਰੀ ਹੋਈ ਹੈ।
ਤਾਂ ਉਹ ਵੀ ਮੁੰਡਾ ਦੇਖੋ ਜੀ, ਉੱਥੇ ਇਕੱਠੇ ਹੀ ਰਹਿੰਦੇ ਸੀ, ਉਹ ਵੀ ਹੁਣ ਸਾਲ ਕੁ ਹੋਇਆ ਉਹਨੂੰ ਇੱਧਰ ਆਏ ਨੂੰ ਦੂਜੇ ਪਾਸੇ।
ਅੱਛਾ, ਉਹ ਕੋਰੀਆ ਚਲੇ ਗਏ। ਬਾਪੂ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸਾਹਿਬ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮਹਿਮਾ।
ਕੌਣ ਸੀ ਬਾਹਰ ਤੁਹਾਡੇ, ਕੀ ਗੱਲ ਹੋਈ ਹੈ?
ਮੇਰੀ ਬੇਟੀ।
ਇੱਕ ਮਿੰਟ, ਇੱਕ ਮਿੰਟ।
ਸਾਡਾ ਤਾਂ ਘਰ ਹੀ ਉੱਜੜ ਗਿਆ ਵੀਰ ਜੀ, ਸਾਡੇ ਦੋ ਜੀ ਇੱਕ ਘਰ ਦੇ ਚਲੇ ਗਏ, ਨਣਦ ਭਰਜਾਈ, ਸਾਡਾ ਤਾਂ ਘਰ ਉੱਜੜ ਗਿਆ। ਨੂੰਹ ਰਾਣੀ ਨੂੰ ਲਿਆਉਣਾ ਸੀ, ਲਿਆਉਣਾ ਸੀ ਗੱਡੀ 'ਚ ਬਿਠਾ ਕੇ। ਸਾਡੀ ਤਾਂ ਨੂੰਹ ਰਾਣੀ ਵੀ ਐਵੇਂ ਚਲੀ ਗਈ। ਸਾਡੀ ਬੇਟੀ ਦੀ ਡੋਲੀ ਤੋਰਨੀ ਤੀ, ਬੇਟੀ ਵੀ ਐਂ ਚਲੀ ਗਈ ਵੀਰ ਜੀ ਸਾਡੀ। ਕੁਛ ਨਹੀਂ ਸਾਡੇ ਕੋਲ ਤੋਂ ਰਿਹਾ। ਹਾਏ, ਦੋ ਜੀ ਚਲੇ ਗਏ ਵੀਰ ਜੀ।
ਕੁੜੀ ਨੂੰ ਜਦੋਂ ਭੇਜਿਆ ਜੀ, ਦੇਖਿਆ ਹੋਣਾ ਵੀ ਸਾਡਾ ਸਾਡੀ ਕੋਈ ਬਦਲੂਗੀ ਹਾਲਾਤ।
ਹਾਂਜੀ ਹਾਂਜੀ, ਵੀ ਚਲੋ ਸਾਡਾ ਵੀ ਹੁਣ ਦਿਨ ਬਦਲ ਜੂਗੇ। ਕੁੜੀ ਬਾਹਰ ਨੂੰ ਚਲੀ ਗਈ। ਕੁੜੀ ਦੋ ਤਿੰਨ ਸਾਲ ਤੋਂ ਕੁੜੀ ਨੂੰ ਕੁਛ ਨਹੀਂ ਭੇਜਿਆ, ਵੈਸੇ ਆਪਣਾ ਖਰਚ ਕਰਦੀ ਰਹੀ ਜੀ। ਫਿਰ ਕਦੀ ਦਸ ਹਜ਼ਾਰ, ਕਦੀ ਪੰਜ ਹਜ਼ਾਰ ਵੀਰ ਜੀ। ਅਸੀਂ ਤਾਂ ਕਰਜ਼ਬੰਦ ਵੀ ਬਹੁਤ ਵੀਰ ਜੀ, ਬਹੁਤ ਕਰਜ਼।
ਜਸਵਿੰਦਰ ਸਿੰਘ, ਸਰਪੰਚ, ਪਿੰਡ ਮਹਿਮਾ ਜੀ।
ਸਰਪੰਚ ਸਾਹਿਬ, ਵੀ ਜਿਹੜੀ ਘਟਨਾ ਹੋਈ ਹੈ, ਤੁਹਾਡੇ ਪਿੰਡ ਦਾ ਪਰਿਵਾਰ ਹੈ, ਕਿਹੋ ਜਿਹਾ ਪਰਿਵਾਰ ਹੈ, ਕਿਹੋ ਜਿਹੀ ਗਰੀਬੀ ਹੈ, ਅਮੀਰੀ ਹੈ, ਕਿੱਦਾਂ ਇਹਨਾਂ ਨੇ ਗੁਜ਼ਾਰਾ ਕਰਦੇ ਸੀ, ਕਿੱਦਾਂ ਇਹਨਾਂ ਨੇ ਬੱਚੇ ਭੇਜੇ, ਕੀ ਪੋਜੀਸ਼ਨ?
ਦੇਖੋ ਜੀ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਇਹਨਾਂ ਨੇ ਆਪਣੀ ਬੇਟੀ ਜਾਰਜੀਆ ਭੇਜੀ ਸੀ। ਆਪਣਾ ਜਿਹੜੀ ਕੋਈ ਜ਼ਮੀਨ ਸੀ, ਕਿੱਲਾ ਡੇਢ ਕਿੱਲਾ, ਉਹ ਵੇਚ ਕੇ। ਅਤੇ ਕੱਲ੍ਹ ਪਰਸੋਂ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਉੱਥੇ ਜਾਰਜੀਆ ਦੇ ਵਿੱਚ ਬਰਫ਼ਬਾਰੀ ਦਾ ਕੋਈ ਤੂਫਾਨ ਵਗੈਰਾ ਆਇਆ, ਉਹਦੇ ਵਿੱਚ ਜਦੋਂ ਲਾਈਟ ਗੁੰਮ ਹੋ ਬੰਦ ਹੋ ਗਈ ਹੈ, ਇਹਨਾਂ ਨੇ ਕੋਈ ਜਨਰੇਟਰ ਵਗੈਰਾ ਚਲਾ ਕੇ, ਹੀਟਰ ਵਗੈਰਾ ਲਾ ਕੇ ਉੱਥੇ ਰਾਤ ਨੂੰ ਸੁੱਤੇ ਨੇ। ਮੇਰੇ ਇਹਨਾਂ ਪਿੰਡ ਦੀ ਬੇਟੀ ਹੈ ਅਤੇ ਇਹਨਾਂ ਦੀ ਨੂੰਹ ਮਨਿੰਦਰ ਕੌਰ ਦੇ ਬੇਟੀ ਅਮਰਿੰਦਰ ਕੌਰ, ਸਵੇਰੇ ਮਤਲਬ ਉੱਥੇ ਸੁੱਤੇ ਹੀ ਰਹਿ ਗਏ, ਉਹ ਮਤਲਬ ਡੈਥ ਹੋ ਗਈ ਉਹਨਾਂ ਦੀ। ਅਤੇ ਬਾਕੀ ਪਰਿਵਾਰ ਤੁਸੀਂ ਦੇਖ ਹੀ ਚੁੱਕੇ ਹੋ, ਬਹੁਤ ਗਰੀਬ ਪਰਿਵਾਰ ਹੈ ਜੀ। ਜਿਹੜੀ ਕਿੱਲਾ ਜ਼ਮੀਨ ਸੀ ਉਹ ਵੀ ਵੇਚ ਕੇ ਇਹਨਾਂ ਨੇ ਆਪਣੀ ਬੇਟੀ ਨੂੰ ਬਾਹਰ ਭੇਜਿਆ ਸੀ। ਹੁਣ ਦੇਖੋ ਅਸੀਂ ਕਹਿੰਦੇ ਵੀ ਬਹੁਤ ਹੀ ਗਰੀਬੀ ਦਾ ਹਾਲ ਹੈ, ਤੁਸੀਂ ਦੇਖ ਚੁੱਕੇ ਹੋ ਜੀ।
ਕੀ ਸੋਚਦੇ ਹੋ ਵੀ ਕਿੰਨਾ ਹਾਲਾਤਾਂ ਇਹਨਾਂ ਨੇ ਬਾਹਰ ਭੇਜਿਆ, ਹੁਣ ਫਿਰ ਉੱਥੇ ਆ ਕੇ ਖੜ੍ਹ ਗਏ? ਕੀ ਸਰਕਾਰ ਨੂੰ ਅਪੀਲ ਹੈ, ਕਿੱਦਾਂ ਇਹ ਮੈਨੇਜ ਕਰਨਗੇ ਅੱਗੇ?
ਦੇਖੋ, ਸਰਕਾਰ ਨੂੰ ਅਪੀਲ ਸਾਡੀ ਇਹੀ ਹੈ ਜੀ, ਦੇਖੋ ਇਹਨਾਂ ਦੀ ਕਦੇ ਬਾਂਹ ਫੜੀ ਜਾਵੇ, ਜੋ ਬੱਚੇ ਇਹਨਾਂ ਦੀ ਡੈਥ ਡੈੱਡ ਬੋਡੀਆਂ ਇੱਥੇ ਲਈਆਂ ਜਾਣ, ਕਿਉਂ ਇਹ ਆਪਣੇ ਤੌਰ 'ਤੇ ਤਾਂ ਕੁਝ ਵੀ ਨਹੀਂ ਕਰ ਸਕਦੇ ਸਰ। ਅਤੇ ਤੁਸੀਂ ਘਰ ਦੇ ਹਾਲਾਤ ਦੇਖ ਚੁੱਕੇ ਹੋ, ਜ਼ਮੀਨ ਇਹਨਾਂ ਦੇ ਕੋਲ ਨਹੀਂ ਹੈਗੀ ਅਤੇ ਇਹ ਵੀ ਹੈਂਡੀਕੈਪਟ ਨੇ, ਦੇਖੋ ਉਹਦੇ ਨਾਲ ਚੱਲ ਰਹੇ ਨੇ, ਅੱਖਾਂ ਤੋਂ ਵੀ ਅਪਾਹਜ ਨੇ। ਜੋ ਕਿਤੇ ਕਿਲ ਕਿੱਲਾ ਜ਼ਮੀਨ ਸੀ ਜਾਂ ਕੁਝ ਸੀ, ਉਹ ਆਪਣਾ ਵੇਚ ਕੇ ਆਪਣੇ ਬੱਚਿਆਂ ਨੂੰ ਇਹਨਾਂ ਨੇ ਬਾਹਰ ਭੇਜਿਆ ਸੀ। ਹੁਣ ਦੇਖੋ ਬਿਲਕੁਲ ਤਰਸਯੋਗ ਹਾਲਤ ਹੈ ਇਹਨਾਂ ਦੀ। ਸਾਡੇ ਪਿੰਡ ਦੇ ਬਹੁਤ ਜ਼ਿਆਦਾ ਇਹ ਮੰਦਭਾਗੀ ਘਟਨਾ ਘਟੀ ਹੈ। ਸਾਰੇ ਪਿੰਡ ਦੇ ਵਿੱਚ, ਪਿੰਡ ਦੇ ਸਹਿ ਸਦਮੇ ਦੀ ਲਹਿਰ ਹੈ, ਸੋਗ ਬੜਾ ਚੱਲ ਰਿਹਾ।
ਬੋਡੀ।